ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 17ਵੀਂ ਚੱਲੀ ਗੁਰੂ ਜੀ ਹੜੰਬੇ ਦੇਸ ਨੂੰ ਗਏ ਜਦ ਕੋਈ ਮਰਨ ਲੱਗੇ ਤਦ ਉਸ ਨੂੰ ਨਦੀ ਤੇ ਲੈ ਜਾਣ ਜਾ ਕੇ ਪਾਣੀ ਦੇ ਛਿੱਟੇ ਮਾਰ ਕੇ ਆਖਣ ਹਰੀ ਹਰੀ ਬੋਲੋ ਪੁਨਾ ਇਕਲਿਆਂ ਛੋੜ ਕੇ ਚਲੇ ਜਾਣਾ ਜੇ ਬਚ ਰਹੇ ਤਾਂ ਉਹ ਮਰਦਗਾਉਂ ਮੇ ਰਹਿਣ ਘਰ ਵਾਲੇ ਲੋਗ ਓਨਸੇ ਚੋਹਣ ਨਹੀਂ ਤਾਂ ਗੁਰਾਂ ਦੇ ਆਂ ਕਰਕੇ ਇਹ ਚਾਲ ਉਹਨਾਂ ਦੀ ਹਟਾਈ ਔਰ ਅੱਗੇ ਨੂੰ ਉਹ ਅੰਮ੍ਰਿਤ ਸ਼ਕ ਕੇ ਸਿੰਘ ਖਾਲਸਾ ਜੀ ਸਜ ਗਏ ਗੁਰੂ ਜੀ ਦਾ ਬੜਾ ਜਸ ਹੁਆ ਹੁਕਮ ਹੋਇਆ ਜਦ ਕੋਈ ਮਰੇ ਤਦ ਸੰਸਕਾਰ ਕਰੋ ਕੜਾ ਪ੍ਰਸ਼ਾਦ ਕਰੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਵਾਹਿਗੁਰੂ ਦਾ ਨਾਮ ਜਪੋ ਉਹਨਾਂ ਨੂੰ ਨਾਮਦਾਨ ਦੇ ਕੇ ਗੁਰੂ ਜੀ ਪੰਜਾਬ ਮੇ ਆਏ ਸਿੰਘਾ ਅਰਜ ਕਰੀ ਸੱਚੇ ਪਾਤਸ਼ਾਹ ਗੁਰੂ ਤੀਸਰੀ ਪਾਸ਼ਾਹੀ ਦਾ ਕੋਈ ਰੱਖਿਆ ਦਾ ਵਚਨ ਸੁਣਾਓ ਜੀ ਤਾਂ ਵਚਨ ਹੋਇਆ ਗੋਇੰਦਵਾਲ ਸਿੱਖਾਂ ਦਾ ਬੇਟਾ ਕਾਲਵਸ ਹੂਆ ਸੀ ਉਹਨਾਂ ਬੜਾ ਵਿਰਲਾਪ ਕੀਤਾ ਗੁਰੂ ਜੀ ਪੁੱਤਰ ਜੀਵੇ ਤਾਂ ਸਵਰ ਆਉਂਦਾ ਹੈ ਗੁਰੂ ਜੀ ਜਮਦੁੱਤਾਂ ਤੋਂ ਕਹਿਆ ਸੀ ਜਿ ਚਰਤਾਈ ਅਸੀਂ ਇੱਥੇ ਹਾਂ ਤੁਸੀਂ ਸਾਡੇ ਨਗਰ ਨਾ ਬੜਿਓ ਕੋਈ ਨਾ ਮਰੇ ਬਾਦ ਮਰੇ ਸ਼ਹਿਰ ਵਿੱਚ ਬਾਈ ਭਰੇ ਗੋਇੰਦਵਾਲ ਆਨੰਦ ਵਿੱਚ ਰਿਆ ਦੋਹਰਾ ਸੁਨੇ ਸਾਖੀ ਗੁਰੂ ਅਮਰ ਕੀ ਸਿੱਖ ਨਿਵਾਵੇ ਸੀ ਮਹਾਰਾਜ ਅਤੇ ਖੁਸ਼ੀ ਮੇ ਹੋਕਰ ਦੇ ਅਸੀਸ ਆਗੇ ਸਾਖੀ 18ਵੀਂ ਚੱਲੀ ਚੋਪਈ ਸ੍ਰੀ ਗੁਰੂ ਆਏ ਤਮਤਾਨ ਸੁਣ ਸੇਖ ਪੇਟਾਂ ਰੱਖੀ ਆਣ ਜਾ ਕੇ ਲੰਗਰ ਰੋਟੀ ਖਾਣ ਝੂਲੇ ਮਦ ਦੀਵਾਨ ਨਿਸ਼ਾਨ ਸ੍ਰੀ ਗੁਰੂ ਤਮਤਾਨ ਸਾਹਿਬ ਜੀ ਦਾ ਭੋਗ ਪਾਕਰ ਸਿੱਖਾਂ ਕੋ ਇਸ਼ਨਾਨ ਕਰਾ ਗੋਰਾ ਵਿੱਚ ਮਸਾਣਾ ਵਿੱਚ ਬੈਠ ਕੇ ਜਪ ਸਾਹਿਬ ਪੜਿਆ ਹਹਾਕਾਰ ਪਇਆ ਸਿਖਰ ਅਰਜ ਕੀਤੀ ਗੁਰੂ ਜੀ ਇੱਥੇ ਕੀ ਪਾਣਾ ਹੈ ਉਹਨਾਂ ਦੀਆਂ ਗੋਰਾ ਬੋਲਦੀਆਂ ਹਨ ਜਿੰਨਾ ਸਿੱਖਾਂ ਸਿੱਖਣੀਆਂ ਦਾ ਮਸਾਣਾ ਵਿੱਚ ਵਸੇਰਾ ਹੈ ਉਹ ਆਪਸ ਵਿੱਚ ਲੜਦੇ ਹਨ ਅਰਜ ਕੀਤੀ ਜੀ ਉਹਨਾਂ ਦੀ ਗਤੀ ਨਾ ਹੋਈ ਉਹਨਾਂ ਦੀ ਕਿਰਿਆ ਕਰਮ ਦੀਵਾ ਬੱਤੀ ਨਾ ਕੀਤੀ ਵੇਂਡ ਬਦਲਣਾ ਕੀਤੀ ਉਹਨਾਂ ਦੀ ਗਤੀ ਕਿਸ ਤਰ੍ਹਾਂ ਹੋਵੇਗੀ ਸੱਚੇ ਪਾਤਸ਼ਾਹ ਕੀ ਬਾਣਾ ਵਰਤਿਆ ਹੈ ਮਹਾਰਾਜ ਜੀ ਹੁਕਮ ਹੋਵੇਗੀ ਸੱਚੇ ਪਾਤਸ਼ਾਹ ਜੀ ਧਰਮ ਦਾ ਵਿਆਜ ਖਾਓ ਕਰਜ਼ਾਈ ਦਾ ਬਿਲਕੁਲ ਬੁਰਾ ਨਾ ਕਰੋ ਤੇ ਉਹਨਾਂ ਨੇ ਮਹਾਰਾਜ ਜੀ ਨੇ ਸੰਗਤ ਨੂੰ ਹੁਕਮ ਕੀਤਾ ਪਰ ਕਿਹਾ ਜੇਕਰ ਵਸਦਾ ਰਹੇਗਾ ਤਾਂ ਸਭ ਕੁਝ ਲੱਭਦਾ ਹੈ ਫਰੀਦਾ ਬੁਰੇ ਦਾ ਭਲਾ ਕਹੇ ਗੁੱਸਾ ਮਨ ਨਾ ਹੜਾਈ ਦੇਹ ਰੋਗੇ ਨਾ ਲੱਗਈ ਪਲੇ ਸਭ ਕੁਝ ਕਿਛੋ ਪਾਈ ਹੁਕਮ ਸੁਣ ਕਰ ਸਰਬ ਨੇ ਹੱਥ ਜੋੜ ਅਰਜ ਕਰੀ ਇਹਨਾਂ ਨੂੰ ਬਖਸ਼ੋ ਸਾਹਿਬਾ ਬਚਨ ਕੀਤਾ ਇਥੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਜਲ ਛਿਣਕੋ ਸਭਨਾ ਦੀ ਗਤੀ ਹੋਵੇਗੀ ਬਚਨ ਮਾਨ ਕਰ ਜਲ ਛਿਣਕਿਆ ਸਬ ਗੁਰੂ ਕੇ ਚਰਨਾ ਵਿੱਚ ਮੱਥਾ ਟੇਕ ਕੇ ਬੈਖੁੰਟ ਕੋ ਗਏ ਸਿੱਖਾਂ ਪੁੱਛਿਆ ਕਿਰਿਆ ਕਰਮ ਦੀਵਾ ਬੱਟੀ ਪਹੋਏ ਕੁਲ ਖੇਤਰ ਜਾਣਾ ਚਾਹੀਏ ਕਿ ਨਾ ਸਾਹਿਬਾ ਕਹਿਆ ਦੀਵਾ ਮੇਰਾ ਏਕੋ ਨਾਮ ਦੁੱਖ ਵਿੱਚ ਪਾਇਆ ਤੇਲ ਦੀਵੇ ਦੀ ਕੋਈ ਲੋੜ ਨਹੀਂ ਪਹੋਏ ਕੁਲ ਖਰੇਤ ਗੰਗਾ ਜਾਣ ਦੀ ਕੋਈ ਲੋੜ ਨਹੀਂ ਰਹਿੰਦੀ ਜਿਸ ਦੇ ਮਰਨੇ ਵਿੱਚ ਇਹੇ ਬਾਰਤਾ ਕੀਤੀ ਹੋਵੇ ਮਰਨੇ ਕੇ ਪਿੱਛੇ ਸਿੰਘ ਨੇ ਪਹਿਲਾ ਤਕੜਾ ਪ੍ਰਸ਼ਾਦ ਕਰਨਾ ਆਰਤਰੀ ਆਰਤੀ ਸੋਹਲੇ ਦਾ ਪਾਠ ਕਰਨਾ ਅਰਦਾਸ ਕਰਨੀ ਕਨਾ ਪ੍ਰਸ਼ਾਦ ਚੀਖਾ ਵਿੱਚ ਪਾਉਣਾ ਬਾਕੀ ਪ੍ਰਸ਼ਾਦ ਸਰਵ ਖਾਲਸੇ ਵਿੱਚ ਵਰਤੋਣਾ ਔਰ ਪ੍ਰਾਣੀ ਦੇ ਪਿੱਛੇ ਰੋਣਾ ਨਹੀਂ ਹਰੀ ਚਰਚਾ ਕਰਨੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਭੋਗ ਪਾਉਣਾ ਗਰੰਥੀ ਦੀ ਪੂਜਾ ਕਰਨੀ ਬ੍ਰਸਟ ਪੇਟ ਸੰਯੁਕਤ ਜਿਨ੍ਹਾਂ ਦੇ ਪਿੱਛੇ ਇਹ ਬਾਤ ਤਾਂ ਨਾ ਹੋਵੇਗੀ ਉਹਨਾਂ ਦੀ ਗਤੀ ਹੋਵੇਗੀ ਨਹੀਂ ਸ਼ਬਦ ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣੇ ਮੌਜੂਦ ਬਾਜੋ ਸਤਿਗੁਰੂ ਆਪਣੇ ਬੈਠਾ ਚਾਕੂ ਦਰਦੂ ਨਾਨਕ ਪੁਸਰਿਆ ਪਕਾਈਆਂ ਪਾਈਆਂ ਥਾਲੇ ਮਾਹੀ ਜਿੰਨੀ ਗੁਰੂ ਮਨਾਇਆ ਰਜੇ ਰਜੇ ਸੇ ਖਾਹੀ ਔਰ ਜੋ ਪ੍ਰਣ ਦੇ ਪਿੱਛੋਂ ਕੜਾ ਪ੍ਰਸ਼ਾਦ ਵਰਤੇ ਹਨ ਜਿਹੜਾ ਨਾ ਛਕੇਗਾ ਉਹ ਮਾਰ ਕਰ ਕਾਕ ਦੀ ਜੂਨ ਪੈਂਦਾ ਹੈ ਔਰ ਜੋ ਪਾਠ ਨਹੀਂ ਕਰਾਉਂਦੇ ਆਪਣੇ ਗੁਰੂ ਥੇ ਬੇਮੁਖ ਰਹਿੰਦੇ ਹਨ ਬਹਿਮਗਮਾ ਦੀ ਸੇਵਾ ਨਹੀਂ ਕਰਦੇ ਸਿੰਘ ਹੋ ਕੇ ਨੜੀ ਮਾਰ ਨੂੰ ਦਾਨ ਦਿੰਦੇ ਹਨ ਔਰ ਉਸ ਨੂੰ ਮੰਜੀ ਤੇ ਵਿਠਲਾ ਕੇ ਛੂਟੇ ਦਿੰਦੇ ਹਨ ਉਹ ਆਪਣੇ ਵੱਡਿਆਂ ਨੂੰ ਨਰਕ ਵਿਖੇ ਪਾਉਂਦੇ ਹੈ ਜੋ ਸਿੰਘ ਅਮਰਿਤ ਛਕੇ ਥੀ ਬਿਨਾ ਮਰ ਜਾਂਦੇ ਹੈ ਉਹਨਾਂ ਨੂੰ ਨਰਕ ਵੀ ਨਹੀਂ ਚਲਦਾ ਇਸ ਵਾਸਤੇ ਨਾ ਉਹ ਸਿੰਘ ਬਣਿਆ ਨਾ ਉਹ ਹਿੰਦੂ ਵੀ ਰਹਾ ਪਰਮਾਨ ਦੋ ਬੇੜੀਆਂ ਤੇ ਲਾਤ ਰੱਖੀਏ ਤਾਂ ਪਾਰ ਨਹੀਂ ਹੋਈਦਾ ਇਸ ਵਕਤ ਸ੍ਰੀ ਗੁਰੂ ਨਾਨਕ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾ ਕੋਈ ਪਾਰ ਨਹੀਂ ਕਰਦਾ ਜੋ ਦੁਨੀਆਂ ਦੇ ਲੋਗ ਕਿਰਿਆ ਕਰਮ ਵਿੱਚ ਪਏ ਹੋਏ ਹਨ ਉਹ ਨਰਕਾਂ ਦੇ ਅਧਿਕਾਰੀ ਹੁੰਦੇ ਹਨ ਸ਼ਬਦ ਅਬ ਕਲੂ ਆਇਓ ਰੇ ਇੱਕ ਨਾਮ ਬੋ ਬੋ ਬੋਨਰ ਸੁਣੇ ਅੰਧ ਬਾਵੇ ਰਹੋ ਖਾਲਸਾ ਜੀ ਜਿਉਂ ਜਿਉਂ ਗੁਰਾਂ ਦੇ ਬਚਨਾਂ ਨੂੰ ਸੁਣਨਗੇ ਤੇ ਕਮਾਉਣਗੇ ਤਿਵੇਂ ਤਿਵੇਂ ਗੁਰੂ ਜੀ ਕੁੰਭੀ ਨਰਕ ਤੋਂ ਪਾਰ ਕਰਨਗੇ ਜੇਕਰ ਸਾਹਿਬ ਇਹੀ ਕਰਮ ਕਰਾਉਣੇ ਹੁੰਦੇ ਤਾਂ ਸਾਹਿਬ ਸਰੀਰ त्याਗਣ ਕੇ ਵਕਤ ਬ੍ਰਾਹਮਣਾਂ ਦੇ ਲੜ ਸਾਨੂੰ ਲਾ ਦਿੰਦੇ ਸਾਹਿਬ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਆਪ ਨੂੰ ਪਕੜਾਇਆ ਹੈ ਆਪ ਭਜਨ ਕਰੋ ਗੁਰੂ ਦਾ ਭਰੋਸਾ ਰੱਖੋ ਜਿਸ ਨੇ ਅੰਮ੍ਰਿਤ ਨਹੀਂ ਛਕਿਆ ਉਹ ਜਿੰਦਾ ਹੀ ਪ੍ਰੇਤ ਸਮਝੋ ਇਤਨਾ ਸੁਣ ਕੇ ਤਨ ਗੁਰੂ ਜੀ ਤਨ ਗੁਰੂ ਜੀ ਆਪ ਦਾ ਵੱਡਾ ਪ੍ਰਤਾਪ ਹੈ ਜੀ ਆਪ ਦੇ ਬਚਨ ਸਰਬ ਸਾਨੂੰ ਜੀਉਂਦਿਆਂ ਮੋਇਆ ਸਹਾਇਤਾ ਦੇਣ ਲਈ ਹੈ ਅੰਮ੍ਰਿਤ ਜੱਦ ਸਿੰਘ ਨੂੰ ਛਕਾਵੇ ਉਸ ਵਕਤ ਦੋ ਕਸ਼ੈਰੇ ਕੜਾ ਕਰਦ ਇਹ ਉਸ ਨੂੰ ਪਹਿਲਾ ਕੈਦ ਦੇਣਾ ਤਿਆਰ ਕਰਕੇ ਲੈ ਆ ਜਦ ਲਿਆਵੇ ਤਦ ਅੰਮ੍ਰਿਤ ਛਕਾ ਕੇ ਸਿੰਘ ਸਜਾ ਦੇਵੇ ਬਿਨਾ ਕਾਚੀ ਕਿਰਪਾ થી ਅੰਮ੍ਰਿਤ ਨਾ ਛਕਾਵੇ ਗੁਰੂ ਨੂੰ ਦਉਸ ਹੋਮਦਾ ਹੈ ਵਾਹਿਗੁਰੂ ਮੰਤਰ ਕੰਨ ਵਿੱਚ ਸੁਣਾਕਰ ਸਿੱਖ ਦਾ ਭਲਾ ਕਰੇ ਜੋ ਇਹ ਵਾਰਤਾ ਨਾ ਕਰੇਗਾ ਉਹ ਕੱਚਾ ਗੁਰੂ ਹੈ ਦੋਹਰਾ ਕੀਰਤਨ ਭੋਗ ਜੋ ਪਾਈ ਕੇ ਸਤਗੁਰ ਕੀਨ ਨਿਵਾਸ ਸਾਖੀ ਮੰਨੀ ਸੋ ਸਿੰਘ ਨੇ ਲਿਖੀ ਸੁਚਰਨਾ ਪਾਸ ਅਗੇ ਸਾਖੀ 19वीं चली दोहरा गुरु सो मालिक पंथ का आ करयो दरबार देश मालवा तार के रुड़ के गांव मजार गुरु जी बड़े आनंद से बैठे गुरु पुरे मेरे राखे ले ऐसे प्रीत के शब्द राग की पढ़ने लगे सिक्खा पुछिया गुरु जी सबना गुरुवा हरिसर श्री अमृतसर गुरुद्वारे नु मन्या है और बैठकर जब साहिब का पाठ किया है और वचन किया श्री गुरु तेग बहादुर जी मुख से कहे थे असा भी पाठ किया है और गुरु अर्जन जी गुरु हर राय जी भी पाठ किया जिते वैसने साधजन सो थान सुहंदा, जिथे संत महात्मा भजन तप करेंगे बैठकर वो स्थान पूजना योग है और गुरु जी संगता को निहाल किया और अकाल पुरख जी दा का चुलाया चलाया जगत का उधार कर वास्ते सिखो प्यारियों जो कोई राजा बाबू संत भगत कीर्ति माई भाई आदि गुरु स्थान जाके जब जी पाठ पढ़े और सुने और सुनावे उसकी राजवंश दे अरोगी रहेगी और मन किया सर्व कामना पूरिया होनगिया सर्व सुख दुख पुत तानु लक्ष्मी लखमी राज सब मिलेगा जग करावेगा बिहंगमांत देगा अन्न लंगर लगावेगा तोट ना आवेगी तिलका मान हो फलेगा जो कोई ब्रस्त की पूजा करेगा उसको द्रोपता दे जैसा फल मिलेगा ਗੁਰੂ ਜੀ ਸਹਾਇਤਾ ਕਰਨਗੇ ਅਗੇ ਸਾਖੀ ਬੀਮੀ ਚੱਲੀ ਦੋਹਰਾ ਗੁਰੂ ਬਖਸ਼ੀ ਸੀ ਨਾਮ ਕੇ ਡੇਰੇ ਕਰ ਤਿਆਰ ਰਸਤੇ ਗ੍ਰਾਮੇ નિਹਾਲ ਕਰ ਰੋਪੜ ਸ਼ਹਿਰ ਮੰਝਾਰ ਦੀਨਾ ਨਾਥ ਜੀ ਅਸਵਾਰ ਹੋਕਰ ਪਿੰਡਾਂ ਦੀ ਸੰਗਤ ਨੂੰ નિਹਾਲ ਕਰਦੇ ਰੋਪੜ ਵਿਖੇ ਪਹੁੰਚੇ ਹੁਕਮ ਕੀਤਾ ਸਿੱਖੋ ਭਜਨ ਕਰੋ ਵ੍ਰਿਥਾ ਜਨਮ ਮਤ ਖੋਵੋ ਅੱਧੀ ਉਮਰ ਸੁਤਿਆਂ ਗੁਜ਼ਰ ਜਾਂਦੀ ਹੈ ਅੱਧੀ ਖੇੜ ਵਿੱਚ ਗਵਾਈ ਬਾਕੀ ਵਿਸ਼ਿਆਂ ਵਿੱਚ ਗਈ ਔਰ ਭਜਨ ਕਰਨ ਲਈ ਕੋਣ ਸਮਾਂ ਥਾ ਬਾਕੀ ਰਿਹਾ ਬਾਣੀ ਪੜੋ ਕਾ ਪ੍ਰਸ਼ਾਦ 1000 ਦਾ ਤਿਆਰ ਕਰਾਓ ਦੀਵਾਨ ਲਗਾ ਰਾਗੀ ਪ੍ਰੇਮ ਸੰਯੁਕਤ ਅਨੰਦਾਇਕ ਲੱਗੇ ਕੀਰਤਨ ਗੰਨੇ ਸੰਗਤਾ ਸੁਣ ਸੁਣ ਕੇ ਦਰਸ਼ਨ ਕੋ ਆਉਣ ਲੱਗੀਆਂ ਉਪਦੇਸ਼ ਸੁਣ ਸੁਣ ਕੇ ਗ੍ਰਥਾਰਤ ਹੋਣ ਲੱਗੀਆਂ ਅਬ ਹਮ ਚਲੀ ਠਾਕੁਰ ਪਹਿਹਾਰ ਜਬ ਹਮ ਸਰਨੀ ਪ੍ਰਭੂ ਕੀ ਆਈ ਰਾਖ ਪ੍ਰਭੂ ਮਾਵੇ ਮਾਰ ਪ੍ਰੇਮ ਦੇਖ ਕੇ ਗੁਰਾਂ ਬਚਨ ਕੀਤਾ ਸਿੱਖੋ ਨਿਹਾਲ ਏਕ ਸਿੱਖ ਨੇ ਹੱਥ ਜੋੜ ਕੇ ਅਰਜ਼ ਕੀਤੀ ਜੋ ਅੰਮ੍ਰਿਤ ਖੰਡੇ ਦਾ ਛੱਕ ਕੇ ਕਸ਼ੈਰਾ ਨਹੀਂ ਰੱਖਦੇ ਉਹਨਾਂ ਦਾ ਕੀ ਹਾਲ ਹੋਵੇਗਾ ਜੀ ਬਚਨ ਹੋਇਆ ਗੁਰੂ ਸਦਾ ਦਿਆਲ ਹੈ ਦੇਖੋ ਕਈ ਹਿੰਦੂ ਜਨੇਊ ਰੱਖਦੇ ਹਨ ਕੋਈ ਨਹੀਂ ਰੱਖਦੇ ਕੋਈ ਕੰਨ ਪਾੜਦੇ ਹੈ ਜੋਗੀ ਓਗੜ ਕੰਨ ਨਹੀਂ ਪਾੜਦੇ ਇਹ ਸਿੱਖੋ ਕੰਨ ਪਾੜਦੇ ਹਨ ਔਰ ਮਹਾਤਮਾ ਨਹੀਂ ਇਸ ਲਈ ਕਈ ਸੁਝ ਕੇ ਮਰਦੇ ਹਨ ਇਹ ਵੀ ਆਤਮ ਹਾਰਤ ਹੈ ਇਸ ਲਈ ਸਭ ਨਾ ਮਤਪ੍ਰੋਸਾ ਇਹੋ ਜਿਹਾ ਹੈ ਦਰਸ਼ਨੀ ਔਰ ਓਗੜ ਜੁਦਾ ਜੁਦਾ ਉਨਕੋ ਆਖਦੇ ਹਨ ਤੈਸੇ ਕੱਛਾ ਵਾਲਿਆ ਸਿੰਘਾਂ ਨੂੰ ਅਕਾਲ ਪੁਰਖ ਦੀ ਦਰਗਾਹ ਆਦਰ ਹੋਤਾ ਹੈ ਜਿਸ ਦੀ ਕੱਛ ਨਹੀਂ ਹੋਤੀ ਉਹ ਆਪਣੇ ਦਿਲੋਂ ਸ਼ਰਮਿੰਦਾ ਹੋਤਾ ਹੈ ਕੱਛ ਕੇਸ ਤੋਂ ਬਿਨਾ ਸਿੱਖ ਓਗੜ ਹੋਤਾ ਹੈ ਕੱਛ ਕੇਸ ਕੰਗਾ ਕੜਾ ਕਰਦ ਜਨੇਉ ਹੈ ਸਿਦਕ ਸੇ ਭਜਨ ਕਰੋ ਦਰਬਾਰ ਮੇ ਦੇਵਤੇ ਅਸਚਰਜ ਰੂਪ ਤਾਰ ਕਰ ਆਏ ਸ਼ਬਦ ਕੀਰਤਨ ਸੁਣ ਕਰ ਆਨੰਦ ਹੋਏ ਪੁਨਰ ਇੱਕ ਰਾਜਾ ਗੁਰੂ ਜੀ ਪਾਸ ਆਇਆ 5000 ਰੁਪਇਆ ਭੇਟ ਦੇ ਕੇ ਮਾਥਾ ਟੇਕਣ ਲੱਗਿਆ ਉਸ ਨੇ ਕਿਹਾ ਇੱਕ ਬੜਾ ਪੰਡਤ ਵੀ ਉਸ ਦੇ ਨਾਲ ਸੀ ਤਾਂ ਗੁਰੂ ਜੀ ਕੇ ਤੇਜ ਸੇ ਮੂੰਹ ਪੀਲਾ ਹੋ ਗਿਆ ਪਰ ਗੁਰੂ ਜੀ ਨੇ ਆਦਰ ਕੀਤਾ ਸਭਾ ਵਿੱਚ ਬੈਠੇ ਉਸੇ ਭਗਤ ਦੇਵਤੇ ਗੁਰੂ ਜੀ ਪਾਸ ਬੋਲੇ ਅਸੀਂ ਜਾਣੇ ਹਾਂ ਬਚਨ ਹੋਇਆ ਤੋ ਹੱਤੋਂ ਬਿਨਾ ਸਬਾ ਨਹੀਂ ਸਜਦੀ ਦੇਵਤਿਆਂ ਆਖਿਆ ਗੁਰੂ ਜੀ ਬੋਈ ਆਂਦੀ ਹੈ ਗੰਦੀ ਮੁਸ਼ਕਨਾਲ ਸਾਨੂੰ ਦੁੱਖ ਹੁੰਦਾ ਹੈ ਗੁਰੂ ਜੀ ਜਾਣੀ ਜਾਣ ਹੁਕਮ ਕੀਤਾ ਇੱਕ ਸ਼ੀਸ਼ੀ ਅਤਰ ਦਾ ਛਿਣਕਾਓ ਤੇ ਲਗਾਓ ਤੋ ਵੀ ਤੋ ਦੇਵਤੇ ਬਹੁਤ ਘਬਰਾਏ ਸਾਹਿਬ ਬਚਨ ਕੀਤਾ ਪੰਡਤ ਜੀ ਦੇਖੋ ਦੇਵਤੇ ਲੋਕ ਕੀ ਕਹਿੰਦੇ ਹਨ ਪੰਡਤ ਤੇ ਰਾਜਾ ਗੁਰੂ ਜੀ ਦੀ ਚਰਨੀ ਪੜੇ ਆਖਣ ਲੱਗੇ ਤੇਰੀ ਕਿਰਪਾ ਨਾਲ ਸਾਨੂੰ ਦੇਵਤਿਆਂ ਦਾ ਦਰਸ਼ਨ ਹੋਇਆ ਹੈ ਜੀ ਤਬ ਇੱਕ ਦੇਵਤਾ ਨੇ ਕਿਹਾ ਪੰਡਤ ਤੇ ਰਾਜਾ ਦੋਨੋਂ ਹੁੱਕਾ ਪੀਕਰ ਆਏ ਹਨ ਤਮਾਕੂ ਇਨ੍ਹਾਂ ਦੇ ਮੂੰਹ ਵਿੱਚ ਹੈ ਤਮਾਕੂ ਵਾਲਾ ਮੂੰਹ ਔਰ ਗੁੱਦਾ ਇੱਕ ਬਰਾਬਰ ਹੈ ਰਾਜਾ ਔਰ ਪੰਡਤ ਸ਼ਰਮਿੰਦੇ ਹੋਏ ਚਰਨੀ ਲੱਗੇ ਅਰਜ਼ ਕਰੀ ਜੀ ਸਾਨੂੰ ਮਾਫ਼ ਕਰੋ ਸਾਨੂੰ ਸਿੱਖ ਕਰੋ ਜੀ ਸ੍ਰੀ ਸਤਿਗੁਰੂ ਦੀਨदयाल ਕਿਰਪਾ ਕਰਕੇ ਇਹਨਾਂ ਨੂੰ ਬੜੇ ਪ੍ਰੇਮ ਸੇ ਆਦਰ ਸੰਯੁਕਤ ਉਹਨਾਂ ਨੂੰ ਸਿੱਖ ਕੀਤਾ ਔਰ ਆਗਿਆ ਕਰੀ ਕਿ ਸਿੱਖੋ ਪਿਆਰਿਓ ਉੱਕੇ ਦਾ ਧੂਆ ਵੀ ਨਰਕ ਨੂੰ ਲੈ ਜਾਂਦਾ ਹੈ ਔਰ ਪੀਣੇ ਵਾਲੇ ਕੋ ਤੋਂ ਕਿਆ ਹੀ ਕਹਿਣਾ ਹੈ ਕਿਉਂਕਿ ਇਹ ਤਮਾਕੂ गऊ के रुद्र से पैदा होता है ताते इसको त्यागना भी अवश्य योग है गुरु जी ने आज्ञा करी बिना हुक्म थी लिखारी अपना नाम ना लिखया करे क्योंकि बद कट ना होवे गुर पूरे की आयस मानी साखी लिखी खड़क सिंह ज्ञानी पुत्र गुरु राजे को देव मन में निश्चय कर सो गयो ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ